ਨਾ ਕਿ ਕਿਸੇ ਫੈਰਮੰਦ ਹੋ ਸਕਦੀ ਹੈ ਅਗਰ ਕਿਸੇ ਨੂੰ ਉਹਦਾ ਨਾ ਖਾਸਤਾ ਕਦੇ ਕਿਸੇ ਵੇਲੇ ਵੀ ਕੋਈ ਪ੍ਰੋਬਲਮ ਆਉਂਦੀ ਹੈ ਮੈਨੇਜਮੈਂਟ ਕੋਈ ਵੀ ਜੋੜਾਂ ਦੇ ਦਰਦ ਹੈ ਸ਼ੈਟਿਕਾ ਪੇਨ ਹੈ ਸੋ ਕਿਸੇ ਵੀ ਹੱਡੀਆਂ ਦੇ ਰਿਲੇਟਡ ਜੋ ਵੀ ਪ੍ਰੋਬਲਮ ਹੈ ਉਹ ਆਪਾਂ ਇੱਥੇ ਮੈਨੇਜ ਕਰ ਰਹੇ ਹਾਂ ਜਿਹੜਾ ਵੀ ਪੇਸ਼ੈਂਟ ਹੈਡ ਇੰਜਰੀ ਦੇ ਨਾਲ ਆਇਆ ਹੋਇਆ ਹੈ ਸੋ ਬ੍ਰੇਨ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਦੇ ਨਾਲ ਆਇਆ ਹੋਇਆ ਹੈ ਉਹ ਆਪਾਂ ਇੱਥੇ ਹੀ ਆਪਰੇਟ ਕੀਤਾ ਇੱਥੇ ਸਸਿਕਲ ਸਾਰਿਆਂ ਨੂੰ ਜੀ ਮੈਂ ਡਾਕਟਰ ਹਰਿੰਦਰ ਸਿੰਘ ਦਿਹਾਉਲ ਔਰ ਅੱਜ ਅਸੀਂ ਇਸ ਪ੍ਰੈਸ ਕਾਨਫਰੰਸ ਜੋ ਦਿਓਲ ਮਲਟੀ ਸਪੈਸ਼ੈਲਟੀ ਹਸਪੀਟਲ ਵਿੱਚ ਕਰ ਰਹੇ ਹਾਂ ਸਭ ਤੋਂ ਪਹਿਲਾਂ ਤਾਂ ਗੁਰਤਾਸਪੁਰ ਦੇ ਸਾਰੇ মিডিਆ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਸਾਡੇ ਹਸਪੀਟਲ ਪਹੁੰਚੇ ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਅਸੀਂ ਜੋ ਵੱਖਰੇ-ਵੱਖਰੀਆਂ ਅਸੀਂ ਜੋ ਅਚੀਵਮੈਂਟਸ ਨੇ ਸਾਡੇ ਹਸਪੀਟਲ ਦੀਆਂ ਉਹਨਾਂ ਬਾਰੇ ਦੱਸਾਂਗੇ ਔਰ ਜੋ ਅਸੀਂ ਸਰਵਿਸਿਜ਼ ਦੇ ਰਹੇ ਹਾਂ ਇਸ ਹਸਪੀਟਲ ਦੇ ਵਿੱਚ ਉਹਨਾਂ ਬਾਰੇ ਦੱਸਾਂਗੇ ਔਰ ਇਸ ਪ੍ਰੈਸ ਕਾਨਫਰੈਂਸ ਕਰਨ ਦਾ ਸਭ ਤੋਂ ਵੱਡਾ ਜੋ ਮੋਟੋ ਸੀਗਾ ਉਹ ਇਹ ਸੀਗਾ ਕਿ ਅਸੀਂ ਗੁਰਦਾਸਪੁਰ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਹੁਣ ਗੁਰਦਾਸਪੁਰ ਦੇ ਵਿੱਚ ਉਹ ਸਾਰੀਆਂ ਸਰਵਿਸਿਜ਼ ਉਹ ਸਹੂਲਤਾਂ ਸਾਰੀਆਂ ਅਵੇਲੇਬਲ ਨੇ ਜਿਹੜੀਆਂ ਕਿ ਮਰੀਜ਼ਾਂ ਨੂੰ ਦੂਰ ਦਰਾਡੇ ਦੇ ਸ਼ਹਿਰਾਂ ਦੇ ਵਿੱਚ ਜਾ ਕੇ ਵੱਡੇ ਹਸਪਤਾਲ 'ਚ ਜ਼ਿਆਦਾ ਖਰਚ ਕਰਕੇ ਲੈਣੀਆਂ ਪੈਂਦੀਆਂ ਸੀਗੀਆਂ ਸੋ ਉਹ ਸਾਰੀਆਂ ਸਰਵਿਸਿਜ਼ ਜਿਹੜੀਆਂ ਨੇ ਤੁਹਾਨੂੰ ਇੱਕ ਛੱਤ ਦੇ ਅੰਦਰ ਦਿਔਲ ਮਲਟੀ ਸਪੈਸ਼ੈਲਟੀ ਹਸਪਤਾਲ ਦੇ ਵਿੱਚ ਮਿਲਣਗੀਆਂ ਜਿੱਥੇ ਕਿ 24/7 ਜਿਹੜੀ ਹੈ ਉਹ ਕਵਰੇਜ ਹੈ ਡਾਕਟਰਸ ਦੀ ਹਰ ਡਿਪਾਰਟਮੈਂਟ ਦੇ ਵਿੱਚ ਹਰ ਸਪੈਸ਼ਲਿਸਟ ਡਾਕਟਰ ਹੈ ਜੋ ਕਿ ਆਪਣੇ ਆਪਣੇ ਮਰੀਜ਼ਾਂ ਨੂੰ ਦੇਖਦੇ ਨੇ ਰਾਉਂਡ ਕਰਦੇ ਨੇ ਉਹਨਾਂ ਦਾ ਜਾਇਜ਼ਾ ਲੈਂਦੇ ਨੇ ਪ੍ਰੋਪਰ ਡਾਇਗਨੋਸ ਕਰਨ ਤੋਂ ਬਾਅਦ ਉਹਨਾਂ ਦਾ ਇਲਾਜ ਜਿਹੜਾ ਸ਼ੁਰੂ ਕੀਤਾ ਜਾਂਦਾ ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹ ਸਾਰੇ ਡਾਕਟਰ ਜਿਹੜੀ ਮੇਰੀ ਟੀਮ ਹੈ ਉਹ ਸਭ ਪੰਜਾਬੀ ਬੋਲਦੇ ਨੇ ਪੰਜਾਬੀ ਬੋਲਣ ਦਾ ਮਤਲਬ ਇਹ ਹੈ ਕਿ ਪੰਜਾਬੀ ਸਮਝਣਾ ਔਰ ਪੰਜਾਬੀ ਬੋਲਣਾ ਦਾ ਜੋ ਮਰੀਜ਼ ਦੀ ਇੱਕ ਅੰਦਰੂਨੀ ਜਿਹੜੀ ਉਹਦੀ ਇੱਕ ਗੱਲ ਹੁੰਦੀ ਹੈ ਜੋ ਉਹਨੂੰ ਦੁੱਖ ਦੱਸਣਾ ਚਾਹੁੰਦਾ ਹੈ ਉਹ ਸਮ ਟਾਈਮ ਜਦੋਂ ਕੋਈ ਉਹ ਭਾਸ਼ਾ ਨਹੀਂ ਸਮਝਦਾ ਅਗਲਾ ਡਾਕਟਰ ਤਾਂ ਉਹ ਦੱਸ ਨਹੀਂ ਪਾਉਂਦਾ ਸੋ ਇਹ ਸਾਰੇ ਜਿਹੜੇ ਮੇਰੇ ਨਾਲ ਡਾਕਟਰਸ ਨੇ ਟੀਮ ਹੈ ਇਹ ਸਾਰੇ ਲੋਕਲ ਡਾਕਟਰ ਹੋਣ ਕਰਕੇ ਪੰਜਾਬ ਦੇ ਗੁਰਦਾਸਪੁਰ ਦੇ ਰਹਿਣ ਵਾਲੇ ਨੇ ਉਹ ਉਹਨਾਂ ਦਾ ਦੁੱਖ ਦਰਦ ਜਿਹੜਾ ਉਹਨਾਂ ਦੀ ਭਾਸ਼ਾ ਵਿੱਚ ਸਮਝਦੇ ਨੇ ਤੇ ਜਿਹਦੇ ਨਾਲ ਉਹਨਾਂ ਦਾ ਇਲਾਜ ਕਰਨਾ ਜਿਹੜਾ ਹੁੰਦਾ ਉਹ ਹੋਰ ਆਸਾਨ ਹੋ ਜਾਂਦਾ ਔਰ ਮਰੀਜ਼ ਨੂੰ ਜਿਹੜਾ ਆ ਉਹ ਥੋੜਾ ਜਿਹਾ ਵਧੀਆ ਲੱਗਦਾ ਹੈ ਕਿ ਡਾਕਟਰ ਮੇਰੇ ਨਾਲ ਮਿਲ ਜੁਲ ਕੇ ਕੰਮ ਕਰ ਰਿਹਾ ਸੋ ਮੈਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਣਾ ਚਾਹੁੰਦਾ ਕਿ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ ਜੋ ਹੈ ਇਹਨੂੰ 3 ਸਾਲ ਤੋਂ ਜ਼ਿਆਦਾ ਅੱਜ ਸਮਾਂ ਹੋ ਗਿਆ ਆਪਣੀ ਸੇਵਾਵਾਂ ਦਿੰਦੇ ਆ ਅਸੀਂ ਛੋਟੇ ਜਿਹੇ ਹਸਪੀਟਲ ਤੋਂ ਸ਼ੁਰੂ ਕੀਤਾ ਸੀਗਾ ਅੱਜ ਸਾਡੇ ਕੋਲੇ ਆਲਮੋਸਟ ਸਾਰੀਆਂ ਜਿਹੜੀਆਂ ਡਿਪਾਰਟਮੈਂਟ ਜਿਹੜੀਆਂ ਨੇ ਅਸੀਂ ਇਸ ਤੇ ਸਟੈਬਲਿਸ਼ ਕੀਤੀਆਂ ਨੇ ਅਸੀਂ ਵੱਖਰੇ ਵੱਖਰੇ ਤਰ੍ਹਾਂ ਦੀਆਂ ਸਰਜਰੀਆਂ ਕਰ ਰਹੇ ਆ ਉਹ ਸਰਜਨੀਆਂ ਜਿਹੜੀਆਂ ਕਿ ਕਦੇ ਗੁਰਦਾਸਪੁਰ ਦੇ ਵਿੱਚ ਪੋਸੀਬਲ ਹੀ ਨਹੀਂ ਸੀਗੀਆਂ ਜਿਵੇਂ ਕਿ ਕਾਰਡੀਓਟਮੀਸ ਆਪਾਂ ਇੱਥੇ ਕਰ ਰਹੇ ਆ ਉਸ ਤੋਂ ਬਾਅਦ ਰਿਪਲੇਸਮੈਂਟ ਇੱਥੇ ਕਰ ਰਹੇ ਆ ਫੂਡ ਪਾਈਪ ਦੀਆਂ ਸਰਜਨੀਆਂ ਜਿਹੜੀਆਂ ਕਿ ਇੱਥੇ ਕਦੇ ਵੀ ਆਪਾਂ ਸੋਚ ਵੀ ਨਹੀਂ ਸਕਦੇ ਸੀ ਇੱਥੇ ਹੋਣਗੀਆਂ ਉਹ ਵੱਡੀਆਂ ਸਰਜਨੀਆਂ ਔਨਕੋ ਦੀਆਂ ਸਰਜਨੀਆਂ ਗਾਇਨੈਕੋ ਦੀਆਂ ਉਹ ਸਰਜਨੀਆਂ ਜਿਹੜੀਆਂ ਅਸੀਂ ਕਰਾਉਣ ਵਾਸਤੇ ਦੂਰ ਜਾਂਦੇ ਸੀਗੇ ਜਲੰਧਰ ਜਾਂਦੇ ਸੀ ਅੰਮ੍ਰਿਤਸਰ ਜਾਂਦੇ ਸੀਗੇ ਉਹ ਸਰਜਨੀਆਂ ਅੱਜ ਇੱਥੇ ਹੋ ਰਹੀਆਂ ਨੇ ਔਰ ਸਭ ਤੋਂ ਜ਼ਿਆਦਾ ਜਿਹੜੀ ਗੱਲ ਕਰੀਏ ਤਾਂ ਕ੍ਰਿਟੀਕਲ ਕੇਅਰ ਡਿਪਾਰਟਮੈਂਟ ਜਿਹੜਾ ਆ ਉਹ ਇੱਕ ਇਹੋ ਜਿਹਾ ਡਿਪਾਰਟਮੈਂਟ ਹੈ ਜਿਹੜਾ ਕਿ ਪਹਿਲਾਂ ਗੁਰਦਾਸਪੁਰ ਦੇ ਵਿੱਚ ਨਹੀਂ ਸੀਗਾ ਉਹ ਅਸੀਂ ਇੱਥੇ ਸਟੈਬਲਿਸ਼ ਕੀਤਾ ਕਿ ਕੋਈ ਵੀ ਅਗਰ ਪੇਸ਼ੈਂਟ ਅਗਰ ਉਹ ਟਰਾਮਾ ਦੇ ਨਾਲ ਆ ਰਿਹਾ ਚਾਹੇ ਉਹਨੂੰ ਕੋਈ ਸਾਹ ਚੜ ਰਿਹਾ ਚਾਹੇ ਉਹ ਕੋਈ ਦਿਲ ਦਾ ਮਰੀਜ਼ ਹੈ ਚਾਹੇ ਉਹ ਲਿਵਰ ਦਾ ਮਰੀਜ਼ ਹੈ ਚਾਹੇ ਉਹ ਰੋਡ ਰੋਡ ਸਾਈਡ ਐਕਸੀਡੈਂਟ ਦਾ ਮਰੀਜ਼ ਹੈ ਉਹਨੂੰ ਸਭ ਤੋਂ ਪਹਿਲਾਂ ਜਿਹੜੀ ਕੇਅਰ ਚਾਹੀਦੀ ਹੈ ਉਹ ਚਾਹੀਦੀ ਹੈ ਕ੍ਰਿਟੀਕਲ ਕੇਅਰ ਡਾਕਟਰ ਵੱਲੋਂ ਬੀਇੰਗ ਆਮ ਕ੍ਰਿਟੀਕਲ ਕੇਅ ਕ੍ਰਿਟੀਕਲ ਕੇਅ ਸਪੈਸ਼ਲਿਸਟ ਔਰ ਮੇਰੇ ਨਾਲ ਇੱਕ ਹੋਰ ਦੂਜੀ ਟੀਮ ਵੀ ਹੈ ਜੋ ਕਿ ਦਿਨ ਰਾਤ ਜਿਹੜੇ ਆ 24 ਘੰਟੇ ਜਿਹੜੇ ਇੱਥੇ ਰਹਿੰਦੇ ਨੇ ਕ੍ਰਿਟੀਕਲ ਕੇਅ ਦੇ ਵਿੱਚ ਤਾਂ ਸਾਨੂੰ ਕੀ ਹੁੰਦਾ ਹੈ ਕਿ ਇਹ ਸਾਰੀਆਂ ਸਰਵਿਸਿਜ਼ ਹੋਣ ਕਰਕੇ ਮਰੀਜ਼ਾਂ ਦੇ ਜਿਹੜੇ ਵੱਡੇ ਜਿਹੜੀਆਂ ਚੋਟਾਂ ਨੇ ਜਾਂ ਕੋਈ ਕ੍ਰਿਟੀਕਲ ਕੇਅ ਕ੍ਰਿਟੀਕਲ ਹੋ ਜਾਂਦਾ ਪੇਸ਼ੈਂਟ ਤੇ ਉਹਨੂੰ ਸਾਂਭਣਾ ਜਿਹੜਾ ਉਹ ਬੜਾ ਆਸਾਨ ਹੋ ਜਾਂਦਾ ਦੂਸਰੇ ਹਸਪੀਟਲਾਂ ਦੇ ਵਿੱਚ ਇਹ ਸਰਵਿਸਿਜ਼ ਨਾ ਹੋਣ ਕਰਕੇ ਸਾਡੇ ਕੋਲੇ ਜਿਹੜੇ ਨੇ ਬਹੁਤ ਜ਼ਿਆਦਾ ਕ੍ਰਿਟੀਕਲ ਪੇਸ਼ੈਂਟ ਜਿਹੜੇ ਨੇ ਸਾਡੇ ਕੋਲ ਆਈਸੀਯੂ ਦੇ ਵਿੱਚ ਉਹ ਐਡਮਿਟ ਹੁੰਦੇ ਨੇ ਵੱਖਰੀ ਵੱਖਰੀ ਟੀਮਾਂ ਦਾ ਸਹਾਰਾ ਲੈ ਕੇ ਉਹਨਾਂ ਨੂੰ ਜਾਇਜ਼ਾ ਲੈ ਕੇ ਉਹਨਾਂ ਨੂੰ ਠੀਕ ਕੀਤਾ ਜਾਂਦਾ ਆ ਮੈਂ ਬਹੁਤ ਧੰਨਵਾਦੀ ਆ ਆਪਣੀ ਟੀਮ ਦਾ ਵੀ ਜਿਹੜੇ ਕਿ ਇਸ ਮਰਨ ਨਾਲ ਜੁੜੇ ਹੋਏ ਨੇ ਔਰ ਅਸੀਂ ਸਾਰੀਆਂ ਜਿਹੜੀਆਂ ਸਰਵਿਸਿਜ਼ ਨੇ ਅਸੀਂ ਗੁਰਦਾਸਪੁਰ ਦੇ ਇਲਾਕਾ ਨਿਵਾਸੀਆਂ ਨੂੰ ਦੇ ਰਹੇ ਆ ਔਰ ਮੇਰੇ ਨਾਲ ਜੋ ਡਾਕਟਰ ਨੇ ਉਹ ਤੁਹਾਨੂੰ ਆਪਣੇ ਆਪਣੇ ਡਿਪਾਰਟਮੈਂਟ ਬਾਰੇ ਦੱਸਣਗੇ ਕਿ ਉਹ ਕੀ ਉਹਨਾਂ ਨੇ ਇੱਥੇ ਆਣ ਕੇ ਅਚੀਵਮੈਂਟ ਕੀਤੀ ਆ ਕਿਹੜੀਆਂ ਸਰਜਰੀਆਂ ਕੀਤੀਆਂ ਨੇ ਕਿਹੜੀਆਂ ਵਿਲੱਖਣ ਸਰਜਰੀਆਂ ਕੀਤੀਆਂ ਜਿਹੜੀਆਂ ਇੱਥੇ ਪਹਿਲਾਂ ਨਹੀਂ ਹੁੰਦੀਆਂ ਸੀਗੀਆਂ ਉਹ ਸਾਰਾ ਕੁਝ ਅਸੀਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਾਂਗੇ ਤਾਂ ਕਿ ਗੁਰਦਾਸਪੁਰ ਦੇ ਇਲਾਕਾ ਨਿਵਾਸੀਆਂ ਨੂੰ ਇਸ ਚੀਜ਼ ਬਾਰੇ ਪਤਾ ਲੱਗ ਸਕੇ ਕਿ ਦਿਓਲ ਮਲਟੀ ਸਪੈਸ਼ੈਲਟੀ ਹਸਪੀਟਲ ਵਿੱਚ ਕਿਹੜੀਆਂ-ਕਿਹੜੀਆਂ ਸਰਵਿਸਿਜ਼ ਤੁਸੀਂ ਲੈ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਆ ਤਾਂ ਉਹ ਦਿਓਲ ਮਲਟੀ ਸਪੈਸ਼ੈਲਟੀ ਹਸਪੀਟਲ ਦਾ ਰੋਕ ਕਰ ਸਕਦੇ ਆ ਦੌਰ ਆਪਾਂ ਕੋਤਰਾ ਹੈ ਮੈਂ ਐਮਡੀ ਮੈਡੀਸਨ ਐਂਡ ਫੈਲੋਸ਼ਿਪ ਇਨ ਨੋਨ ਇਨਵੇਸਿਵ ਕਾਰਡੀਓਲੋਜੀ ਕੀਤਾ ਹੈ ਔਰ ਦੇਵ ਹਸਪੀਟਲ ਵਿੱਚ ਮੈਂ ਆਉਣ ਤੋਂ ਬਾਅਦ ਇੱਥੇ ਹਰ ਤਰ੍ਹਾਂ ਦੇ ਮਰੀਜ਼ ਮੈਡੀਸਿਨ ਦੇ ਰਿਲੇਟਿਡ ਸਾਹ ਦੇ ਜਾਂ ਕੰਪਲਿਕੇਟ ਕੇਸ ਜਿਹੜੇ ਹੁੰਦੇ ਨੇ ਸਾਡੇ ਹਾਰਟ ਫੇਲਿਅਰ ਦੇ ਡਾਇਬੀਟੀਜ਼ ਦੇ ਇਹ ਸਾਰੇ ਮਰੀਜ਼ ਇੱਥੇ ਇਲਾਜ ਕੀਤੇ ਜਾ ਰਹੇ ਨੇ ਔਰ ਪਹਿਲੇ ਸ਼ਹਿਰ ਵਿੱਚ ਗੁਰਦਾਸਪੁਰ ਸੀ ਕਿੰਦਾ ਸੀਗਾ ਕਿ ਕੋਈ ਅਗਰ ਆਂਦਾ ਸੀ ਕੋਈ ਬਾਹਰੋਂ ਅੰਮ੍ਰਿਤਸਰ ਤੋਂ ਡਾਕਟਰ ਉਹ ਵੀਕਲੀ ਜਾਂ 22 ਵੀਕਲੀ ਜਾਂ ਟੁਆਇਸ ਵੀਕਲੀ ਆਂਦਾ ਸੀਗਾ ਬਟ ਇੱਥੇ ਆਉਣ ਤੋਂ ਬਾਅਦ ਅਸੀਂ ਹਰ ਤਰ੍ਹਾਂ ਦੇ ਹਾਰਟ ਦੇ ਜਿਹੜੇ ਪੇਸ਼ੈਂਟਸ ਕੰਪਲਿਕੇਟ ਹੋ ਜਾਂਦੇ ਹਾਰਟ ਫੇਲਿਅਰ ਦੇ ਬਾਲਵਰ ਡਿਜ਼ੀਜ਼ ਵਾਲੇ ਵੀ ਉਹਨਾਂ ਸਾਰਿਆਂ ਦਾ ਅਸੀਂ ਇਲਾਜ ਕਰਦੇ ਆ ਮੇਰੀ ਆਪੀ ਇੱਥੇ ਸਵੇਰੇ 10:00 ਤੋਂ ਲੈ ਕੇ 3:30 ਵਜੇ ਤੱਕ ਹੁੰਦੀ ਹੈ ਔਰ ਐਮਰਜੈਂਸੀ ਇਥੇ 24 ਆਵਰਸ ਲਈ ਇੱਥੇ ਦਿ올 ਹਸਪੀਟਲ ਚ ਆਪਾਂ ਕਰ ਰਹੇ ਆਂ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਡਾਕਟਰ ਮਨਦੀਪ ਸਿੰਘ ਸਿੱਧੂ ਮੈਂ ਡੀਐਮ ਗੈਸਟਰੋਇੰਟਰੋਲੋਜਿਸਟ ਪੈਟਲੋਜਿਸਟ ਔਰ ਇੰਟਰਵੈਂਸ਼ਨਲ ਐਂਡੋਸਕੋਪਿਸਟ ਹਾਂ ਪਿਛਲੇ ਡੇਢ ਸਾਲ ਤੋਂ ਮੈਂ ਦਿ올 ਮਲਟੀਸਪੈਸ਼ਲਟੀ ਹਸਪੀਟਲ ਦੇ ਵਿੱਚ ਗੈਸਟਰੋਇੰਟਰੋਲੋਜੀ ਦਾ ਡਿਪਾਰਟਮੈਂਟ ਰਨ ਕਰਦੇ ਆਂ ਇਸ ਡਿਪਾਰਟਮੈਂਟ ਦੇ ਵਿੱਚ ਹਰ ਤਰੀਕੇ ਦੇ ਪ੍ਰੋਸੀਜਰ ਇੱਥੇ ਹੁੰਦੇ ਨੇ ਜਿੱਦਾਂ ਕਿ ਐਂਡੋਸ ਕੋਲੋਨੋਸਕੋਪੀ ਸਿਗਮੋਇਡੋਸਕੋਪੀ ਈਆਰਸੀਪੀ ਔਰ ਕਿਸੇ ਵੀ ਤਰੀਕੇ ਦੀ ਲੀਵਰ ਦੇ ਸੰਬੰਧੀ ਔਰ ਪੇਟ ਦੇ ਸੰਬੰਧੀ ਕੋਈ ਵੀ ਬਿਮਾਰੀ ਜਿੰਨੀ ਮਰਜੀ ਕੰਪਲਿਕੇਟਿਡ ਤੋਂ ਕੰਪਲਿਕੇਟਿਡ ਕੇਸ ਉਹ ਅਸੀਂ ਇੱਥੇ ਸੌਟ ਆਊਟ ਕਰਦੇ ਹਾਂ ਔਰ ਮੈਂ ਹਮੇਸ਼ਾ ਜਿੱਦਾਂ ਪੇਸ਼ੈਂਟਸ ਨੂੰ ਕਹਿਣਾ ਹੈ ਕਿ ਅਗਰ ਜੇ ਸਾਡੇ ਤੋਂ ਇੱਥੇ ਇਲਾਜ ਨਹੀਂ ਹੁੰਦਾ ਤਾਂ ਤੁਸੀਂ ਈਵਨ ਜਿੱਥੇ ਮਰਜੀ ਜਾ ਕੇ ਆਪਣਾ ਇਲਾਜ ਕਰਾਉਂਗੇ ਤਾਂ ਜਿਹੜਾ ਸਾਡਾ ਪ੍ਰੋਟੋਕੋਲ ਹੈ ਜੋ ਸਾਡੇ ਟ੍ਰੀਟਮੈਂਟ ਦਾ ਇੱਕ ਗਾਈਡਲਾਈਨ ਦੇ ਹਿਸਾਬ ਨਾਲ ਜੋ ਅਸੀਂ ਟ੍ਰੀਟਮੈਂਟ ਕਰਦੇ ਹਾਂ ਉਹੀ ਟ੍ਰੀਟਮੈਂਟ ਹਰ ਥਾਂ ਤੇ ਭਾਏਮਜ਼ ਹੋਵੇ ਪੀਜੀਆਈ ਹੋਵੇ ਐਸਐਮਐਸ ਹੋਵੇ ਜਾਂ ਕਿਸੇ ਵੀ ਥਾਂ ਤੇ ਤੇ ਉਹ ਜਾਣਗੇ ਤਾਂ ਉਹੀ ਪ੍ਰੋਟੋਕੋਲ ਫੋਲੋ ਕੀਤਾ ਜਾਏਗਾ ਤਾਂ ਇਹ ਚੀਜ਼ ਅਸੀਂ ਕੌਨਫੀਡੈਂਸ ਨਾਲ ਤਾਂ ਕਰਦੇ ਹਾਂ ਕਿਉਂਕਿ ਮੈਂ ਜਿੱਥੋਂ ਆਇਆ ਹਾਂ ਮੈਂ ਆਪਣੀ ਡਿਗਰੀ ਜਿਹੜੀ ਹੈ ਐਸਐਮਐਸ ਜੈਪੁਰ ਤੋਂ ਕੀਤੀ ਹੈ ਜੋ ਕਿ ਇੰਡੀਆ ਦਾ ਲਾਰਜੈਸਟ ਗੈਸਟਰ ਡਿਪਾਰਟਮੈਂਟ ਮੰਨਿਆ ਜਾਂਦਾ ਹੈ ਤਾਂ ਇਹ ਕੌਨਫੀਡੈਂਸ ਸਾਨੂੰ ਉਹੀ ਇੰਸਟੀਚਿਊਟ ਪ੍ਰੋਵਾਈਡ ਕਰਦੀ ਹੈ ਤਾਂ ਮੈਂ ਇਸ ਵੀਡੀਓ ਰਸਤੇ ਸਾਰੇ ਗੁਰਦਾਸਪੁਰ ਤੇ ਆਸ-ਪਾਸੇ ਦੇ ਲੋਕਾਂ ਨੂੰ ਇਹੀ ਕਹਿੰਦਾ ਕਿ ਅਗਰ ਜੇ ਤੁਹਾਨੂੰ ਲੀਵਰ ਦੇ ਸਬੰਧੀ ਔਰ ਗੈਸਟਰੋ ਦੇ ਸੰਬੰਧੀ ਕਿਸੇ ਵੀ ਤਰੀਕੇ ਦੀ ਕੋਈ ਵੀ ਪ੍ਰੋਬਲਮ ਹੈ ਐਨੀ ਕੰਪਲਿਕੇਟਿਡ ਕੇਸ ਕੋਈ ਵੀ ਚੀਜ਼ ਹੈ ਤੁਸੀਂ ਸਾਡੇ ਕੋਲ ਇੱਥੇ ਆਓ ਅਸੀਂ ਉਸ ਦਾ ਪ੍ਰੋਪਰ ਇਲਾਜ ਕਰਾਂਗੇ ਤੁਹਾਨੂੰ ਪ੍ਰੋਪਰ ਗਾਈਡ ਕਰਾਂਗੇ ਸਸਿਕਾ ਸਸ਼ੀਕਾਲ ਸਾਰਿਆਂ ਨੂੰ ਮੈਂ ਡਾਕਟਰ ਨਵਦੀਪ ਐਮ ਐਸ ਗਾਇਨਕੋਲੋਜਿਸਟ ਹਾਂ ਮੈਂ ਇੱਥੇ ਦਿ올 ਮਲਟੀ ਸਪੈਸ਼ਲਿਟੀ ਹਸਪੀਟਲ ਵਿੱਚ ਐਸ ਅ ਗਾਇਨਕੋਲੋਜਿਸਟ ਵਰਕ ਕਰ ਰਹੀ ਹਾਂ ਮੇਰੀ ਟਾਈਮਿੰਗ ਜੋ ਹੈ ਉਹ 10 ਤੋਂ 4 ਵਜੇ ਤੱਕ ਦੀ ਹੈ ਪਲੱਸ ਮੈਂ ਐਮਰਜੈਂਸੀ ਸਰਵਿਸਿਜ਼ਲੀ 24 ਆਵਰਸ ਅਵੇਲੇਬਲ ਹੈ ਇੱਥੇ ਜੋ ਮੈਂ ਸਰਵਿਸਿਜ਼ ਪ੍ਰੋਵਾਈਡ ਕਰ ਰਹੀ ਹਾਂ ਉਹਦੇ ਵਿੱਚ ਪੇਸ਼ੈਂਟਸ ਨੂੰ ਕੋਈ ਵੀ ਬਲੀਡਿੰਗ ਦੀ ਪ੍ਰੋਬਲਮ ਹੋਵੇ ਜਾਂ ਨੋਰਮਲ ਡਿਲੀਵਰੀ ਆਪਰੇਸ਼ਨ ਐਨੀ ਹਾਈ ਰਿਸਕ ਪ੍ਰੈਗਨancies ਨਾਲ ਡੀਲ ਕਰਦੇ ਆ ਪਲੱਸ ਜੋ ਪੇਸ਼ੈਂਟਸ ਨੂੰ ਬਾਂਜਪੰਦੀ ਸਮੱਸਿਆ ਆ ਉਹਨਾਂ ਦੇ ਉਹ ਵਾਲੇ ਬ੍ਰੀਚ ਵੀ ਅਸੀਂ ਇੱਥੇ ਦੇਖ ਰਹੇ ਆ ਇਸ ਤੋਂ ਇਲਾਵਾ ਇੱਥੇ ਅਸੀਂ ਦੂਰਬਿੰਦ ਦੇ ਰਾਹੀਂ ਬੱਚੇਦਾਨੀ ਔਰ ਅੰਡੇਦਾਨੀ ਦੇ ਆਪਰੇਸ਼ਨ ਜਿਹੜੇ ਆ ਕਰ ਰਹੇ ਆ ਔਰ ਉਹਦੇ ਵਿੱਚ ਕੀ ਪੇਸ਼ੈਂਟਸ ਤੇ ਸਰੀਰ ਦੇ ਉੱਪਰ ਬਹੁਤ ਹੀ ਛੋਟਾ ਜਿਹਾ ਚੀਰਾ ਲੱਗਦਾ ਆ ਐਂਡ ਪੇਸ਼ੈਂਟਸ ਜਿਹੜੇ ਆ ਉਹ ਦੂਸਰੇ ਤੀਸਰੇ ਦਿਨ ਹੀ ਬਿਲਕੁਲ ਨੋਰਮਲ ਜਿਹੜਾ ਆ ਆਪਣਾ ਘਰ ਦਾ ਰੁਟੀਨ ਬਹੁਤ ਜਿਹੜਾ ਉਹ ਕਰਨ ਦੇ ਕਾਬਿਲ ਹੋ ਜਾਂਦੇ ਆ ਅ ਅਗਰ ਪੇਸ਼IENTS ਨੂੰ ਕੋਈ ਵੀ ਬੱਚੇਦਾਨੀ ਅੰਡੇਦਾਨੀ ਦੇ ਰਿਲੇਟਿਡ ਕੋਈ ਵੀ ਪ੍ਰੋਬਲਮ ਹੈ ਜਾਂ ਫਿਰ ਉਹ ਪ੍ਰੈਗਨੈਂਸੀ ਦੀ ਪ੍ਰੋਬਲਮ ਆ ਰਹੀ ਹੈ ਪ੍ਰੈਗਨੈਂਸੀ ਨਹੀਂ ਹੋ پا ਰਹੀ ਤਾਂ ਉਹਨਾਂ ਨੂੰ ਮੈਂ ਜ਼ਰੂਰ ਕਵਾਂਗੀ ਕਿ ਇੱਕ ਵਾਰੀ ਆ ਕੇ ਜ਼ਰੂਰ ਆਪਣਾ ਚੈੱਕਅਪ ਕਰਵਾਉਣ ਥੈਂਕ ਯੂ ਕਾਲ ਜੀ ਮੇਰਾ ਨਾਮ ਡਾਕਟਰ ਨਿਪੁੰਨ ਸੈਣੀ ਹੈ ਮੈਂ ਐਮ ਬੀ ਐਨਸਥੀसिया اور ਕ੍ਰਿਟੀਕਲ ਕੇਅਰ ਹਾਂ ਮੇਰੀ ਪੜਾਈ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਤੋਂ ਹੋਈ ਹੈ ਤੇ 2 ਸਾਲ ਦੀ ਟ੍ਰੇਨਿੰਗ ਮੇਰੀ ਪੀਜੀਆ ਚੰਡੀਗੜ੍ਹ ਤੋਂ ਹੈ ਅਸੀਂ ਇੱਥੇ 24 7 ਆਈਸੀਯੂ ਤੇ ਓਟੀ ਰਨ ਕਰ ਰਹੇ ਆ ਜੋ ਗੁਰਦਾਸਪੁਰਛੇ ਦੇ ਕਿਤੇ ਵੀ ਨਹੀਂ ਹੋ ਰਿਹਾ ਅਸੀਂ 24 ਘੰਟੇ ਕੋਈ ਵੀ ਸਿੱਖ ਮਰੀਜ਼ ਆ ਰਿਹਾ ਹੈ ਉਹਨਾਂ ਲਈ ਅਵੇਲੇਬਲ ਹਾਂ ਕੋਈ ਵੀ ਸਿੱਖ ਪੇਸ਼ੈਂਟ ਦੀ ਸਰਜਰੀ ਕਰवानी ਹੈ ਟਰੋਮਾ ਹੋਈ ਸਰਜਿਕਲ ਸਰਜਰੀ ਹੋਈ ਬੱਚੇ ਲਈ ਉਹ ਬੱਚੇ ਦਾ ਪੈ ਤੋ ਸਤਿ ਸ੍ਰੀ ਅਕਾਲ ਜੀ ਮੈਂ ਡਾਕਟਰ ਕਮਲਦੀਪ ਐਮਐਸ ਆਰਥੋਪੈਡਿਕਸ ਜੇਵਲ ਹਸਪੀਟਲ ਵਿੱਚ ਕੰਮ ਕਰ ਰਿਹਾ ਸੋ ਆਰਥੋ ਡਿਪਾਰਟਮੈਂਟ ਦੇ ਵਿੱਚ ਆਪਾਂ ਹਰ ਤਰ੍ਹਾਂ ਦਾ ਕੰਪਲੈਕਸ ਟਰਾਮਾ ਔਰ ਪੇਨ ਮੈਨੇਜਮੈਂਟ ਕੋਈ ਵੀ ਜੋੜਾਂ ਦੀ ਦਰਦ ਹੈ ਸ਼ੈਟਿਕਾ ਪੇਨ ਹੈ ਸੋ ਕਿਸੇ ਵੀ ਹੱਡੀਆਂ ਦੇ ਰਿਲੇਟਡ ਜੋ ਵੀ ਪ੍ਰੋਬਲਮ ਹੈ ਉਹ ਆਪਾਂ ਇੱਥੇ ਮੈਨੇਜ ਕਰ ਰਹੇ ਹਾਂ ਇਸ ਤੋਂ ਇਲਾਵਾ ਗੋਡੇ ਅਤੇ ਚੂਲਿਆਂ ਦਾ ਆਪਰੇਸ਼ਨ ਕਰਨਾ ਜਿਹਨੂੰ ਕਿ ਹਿਪ ਰਿਪਲੇਸਮੈਂਟ ਨੀ ਰਿਪਲੇਸਮੈਂਟ ਕਿਹਾ ਜਾਂਦਾ ਹੈ ਠੀਕ ਹੈ ਇਹ ਵੀ ਆਪਾਂ ਇੱਥੇ ਸਫਲਤਾਪੂਰਵਕ ਕਈ ਆਪਰੇਸ਼ਨ ਕੀਤੇ ਨੇ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਡਾਕਟਰ ਗੁਰਬਿੰਦਰ ਪਾਲ ਸਿੰਘ ਹੈਗਾ ਮੈਂ ਨਿਊਰੋ ਸਰਜਨ ਐਜ਼ ਵਰਕਿੰਗ ਐਜ਼ ਅ ਨਿਊਰੋ ਸਰਜਨ ਹੇਅਰ ਤੇ ਸਾਨੂੰ ਬੜੀ ਖੁਸ਼ੀ ਤੇ ਵਾਕਈ ਫਕਰ ਹੋ ਰਿਹਾ ਕਿ ਆਪਾਂ ਨੇ ਪਿਛਲੇ 3 ਸਾਲ ਤੋਂ ਇੱਥੇ ਜਿਹੜਾ ਵੀ ਪੇਸ਼ੈਂਟ ਹੈਡ ਇੰਜਰੀ ਦੇ ਨਾਲ ਆਇਆ ਹੋਇਆ ਹੈ ਤਾਂ ਬ੍ਰੇਨ ਦੇ ਰਿਲੇਟਿਡ ਕੋਈ ਵੀ ਪ੍ਰੋਬਲਮ ਦੇ ਨਾਲ ਆਇਆ ਹੋਇਆ ਹੈ ਉਹ ਆਪਾਂ ਇੱਥੇ ਹੀ ਆਪਰੇਟ ਕੀਤਾ ਇੱਥੇ ਹੀ ਇਲਾਜ ਕੀਤਾ ਤੇ ਆਪਾਂ ਕਹਾਂਗੇ ਕਿ ਜੇ ਆਪਾਂ ਨੇ ਪਿਛਲੇ 3 ਸਾਲ ਤੋਂ ਅਗਰ 200 ਤੋਂ 220 ਪੇਸ਼ੈਂਟ ਵੇਖੇ ਨੇ ਤੇ ਕਿਸੇ ਵੀ پیشنਟ ਨੂੰ ਆਪਾਂ ਨੇ ਅੰਮਰਸਾਰ ਰੈਫਰ ਨਹੀਂ ਕੀਤਾ ਉਹਨਾਂ ਸਾਰਿਆਂ ਦਾ ਇਲਾਜ ਆਸਰ ਨੇ ਦਿਹੋਲ ਸਪੈਸ਼ਲਿਟੀ ਹਸਪੀਟਲ ਵਿੱਚ ਹੀ ਕੀਤਾ ਤੇ ਸਾਰਿਆਂ ਦੀ ਸਰਜਰੀ ਆਲਮੋਸਟ ਪੰਜ ਤੋਂ 6 ਸਰਜਰੀਆਂ ਪਰ ਮੰਥ ਅਸੀਂ ਇਥੇ ਕਰਦੇ ਪਿਆ ਤਾਂ ਇਹ ਉੱਪਰ ਵਾਲੀ ਦੀ ਕਿਰਪਾ ਨਾਲ ਸਾਰਿਆਂ ਦੇ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ ਤੇ ਹੋਪਫੁਲੀ ਆਪਾਂ ਅੱਗੇ ਵੀ ਇਹ ਸਰਵਿਸਿਜ਼ ਦਿੰਦੇ ਰਾਵਾਂਗੇ। ਹੋਪਸੋ ਮੇਰੇ ਡਾਕਟਰਾਂ ਵੱਲੋਂ ਦਿੱਤੀ ਗਈ ਜਾਣਕਾਰੀ ਕਿਸੇ ਨਾ ਕਿਸੇ ਲਈ ਫਾਇਦੇਮੰਦ ਹੋ ਸਕਦੀ ਹੈ। ਅਗਰ ਕਿਸੇ ਨੂੰ ਉਹਦਾ ਨਾ ਖਾਸਤਾ ਕਦੇ ਕਿਸੇ ਵੇਲੇ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਸਕ੍ਰੀਨ ਤੇ ਚੱਲ ਰਹੇ ਨੰਬਰਾਂ ਤੇ ਉਹ ਸੰਪਰਕ ਕਰ ਸਕਦਾ ਜਾਂ ਮੈਨੂੰ ਪਰਸਨ ਤੌਰ ਤੇ ਅਗਰ ਜਾਣਦੇ ਹੋ ਮੈਨੂੰ ਪਰਸਨ ਤੌਰ ਤੇ ਫੋਨ ਕਰ ਸਕਦਾ ਔਰ ਸਾਡੀ ਐਮਰਜੈਂਸੀ ਜਿਹੜੀ ਹੈ 24/7 ਹੈ ਸਾਰੇ ਡਾਕਟਰ ਜਿਹੜੇ ਨੇ ਉਹ ਤੁਹਾਡੇ ਹੱਕ ਦੇ ਵਿੱਚ 24/7 ਜਿਹੜੇ ਨੇ ਉਹ ਇੱਥੇ ਨੇ ਔਰ ਅਸੀਂ ਆਸ਼ਾ ਕਰਦੇ ਹਾਂ ਕਿ ਹਸਪੀਟਲ ਦੇ ਵਿੱਚ ਜੋ ਆਵੇ ਉਹ ਰਾਜੀ ਹੋ ਕੇ ਜਾਵੇ ਥੈਂਕ ਯੂ